ਮੈਨੂੰ ਜੀ ਪਹਿਲਾਂ ਤਾਂ ਪਤਾ ਲੱਗਿਆ ਸੀ ਬਈ ਸਾਰਿਆਂ ਨੂੰ ਪਤਾ ਵੀ ਫਾਦਰ ਸਾਹਿਬ ਤੇ ਭੈਣ ਜੀ ਨੂੰ ਲੈ ਗਏ ਸੀ ਪੁਲਿਸ ਵਾਲੇ, ਅਰੈਸਟ ਕਰ ਲਿਆ ਸੀ। ਤਾਂ ਉਹਦੇ ਚੱਕਰ 'ਚ ਉਹਦੇ ਲਈ ਪਹਿਲਾਂ ਮੈਂ ਗੱਲ ਵੀ ਕੀਤੀ ਸੀ ਤੇ ਰਿਲੀਜ਼ ਹੋ ਗਏ ਸੀ ਤੇ ਮੈਂ ਮਿਲਣ ਆਇਆ ਸੀ ਘਰੇ। ਸਭ ਠੀਕ ਹੈ, ਇਹਨਾਂ ਨੂੰ ਕੁਝ ਨਹੀਂ, ਪੁਲਿਸ ਵਾਲਿਆਂ ਨੇ ਟੌਰਚਰ ਨਹੀਂ ਕੀਤਾ, ਕੁਝ ਨਹੀਂ ਹੈ, ਕਿਉਂਕਿ ਪੁਲਿਸ ਵਾਲਿਆਂ ਨੂੰ ਵੀ ਪਤਾ ਹੀ ਲੱਗ ਗਿਆ ਵੀ ਉਹ ਬਾਹਰ ਚਲੇ ਗਿਆ। ਤਾਂ ਆਬਵੀਅਸ ਹੈ, ਕੋਈ ਵੀ ਜੇ ਬੰਦਾ ਇਹੋ ਜਿਹਾ ਕੰਮ ਕਰਦਾ ਤਾਂ ਆਪਣਾ ਟਿਕਾਣਾ ਤਾਂ ਦੱਸਦਾ ਨਹੀਂ ਘਰਦਿਆਂ ਨੂੰ ਮੈਂ ਕਿੱਥੇ ਹੈ, ਕਿਉਂਕਿ ਉਹਨਾਂ ਨੂੰ ਪਤਾ ਹੀ ਹੁੰਦਾ ਵੀ ਘਰਦਿਆਂ ਕੋਲ ਪੁਲਿਸ ਆਊਗੀ, ਇਸ ਲਈ ਉਹਨਾਂ ਨੂੰ ਫਿਰ ਰਿਲੀਜ਼ ਕਰਤਾ ਸੀ।
ਹੂੰ ਅੰਮ੍ਰਿਤਪਾਲ ਸਿੰਘ ਮਹਿਰੋਂ ਕਿਸ ਤਰ੍ਹਾਂ ਦੇਖਦੇ ਹੋ ਇਸ ਪੂਰੇ ਘਟਨਾਕ੍ਰਮ ਨੂੰ ਸਰ ਤੁਸੀਂ?
ਮੈਂ ਜੀ ਇਸ ਘਟਨਾਕ੍ਰਮ ਨੂੰ ਐਵੇਂ ਦੇਖਦਾ ਜੀ, ਪਹਿਲਾਂ ਤਾਂ ਜਿਹੜੇ ਬੱਚੇ ਆ ਕੰਮ ਕਰਦੇ ਆ, ਉਹਨਾਂ ਦੇ ਘਰਦਿਆਂ ਨੂੰ ਚਾਹੀਦਾ ਵੀ ਅਸੀਂ ਆਪਣੇ ਬੱਚਿਆਂ ਨੂੰ ਰੋਕੀਏ। ਦੂਜੀ ਗੱਲ ਇਹ ਹੈ ਵੀ ਇਹਦਾ ਪ੍ਰਭਾਵ ਸੁਸਾਇਟੀ ਤੇ ਬਹੁਤ ਮਾੜਾ ਜਾਂਦਾ ਹੈ ਜੀ। ਮੇਰੇ ਬੱਚੇ ਹੈ ਆਪਣੇ, ਅਸੀਂ ਫੋਨ ਦੇਣ ਲੱਗੇ ਘਬਰਾਉਂਦੇ ਆ, ਕੀ ਪਤਾ ਅੱਗੇ ਕਿਹੜੀ, ਮਤਲਬ ਜਿਹੜੇ ਸੋਸ਼ਲ ਮੀਡੀਆ ਦੇ ਇਨਫਲੂਐਂਸਰ ਹੈ, ਜੋ ਵੀ ਆ ਪਾਉਂਦੇ ਆ, ਬਹੁਤ ਗਲਤ ਪਾਉਂਦੇ ਆ। ਬੱਚੇ, ਸਕੂਲ ਦੇ ਬੱਚੇ ਆ, ਵੱਡੇ ਵੀ ਜਿਨ੍ਹਾਂ ਨੂੰ ਸ਼ਰਮ ਹੈ, ਅੱਖ 'ਚ ਅਣਖ ਹੈਗੀ ਹੈ, ਜਿਹੜੇ ਨਹੀਂ ਦੇਖਣਾ ਪਸੰਦ ਕਰਦੇ, ਉਹਨਾਂ ਲਈ ਇਹ ਬਹੁਤ ਮਾੜੀ ਗੱਲ ਹੈ। ਇਹ ਕੋਈ ਐਵੇਂ ਦਾ ਸਿਸਟਮ ਚਾਹੀਦਾ ਵੀ ਜਿਹੜੇ ਉਹਨਾਂ ਦੇ ਫੋਲੋਅਰਸ ਹੈ ਤਾਂ ਇਕੱਲੇ ਉਹਨਾਂ ਕੋਲ ਹੀ, ਫੋਲੋਅਰਸ ਦੇ ਕੋਲ ਹੀ ਇਹ ਵੀਡੀਓ ਜਾਣ ਜਿਹੜੇ ਇਹੋ ਜਿਹਿਆਂ ਨੂੰ ਚਾਹੁੰਦੇ ਆ।
ਹੂੰ ਹੂੰ
ਇਹ ਪਬਲਿਕ ਦੇ ਵਿੱਚ ਨਹੀਂ ਆਉਣਾ ਚਾਹੀਦਾ, ਨਾ ਉਹ ਪਬਲਿਕ ਦੇ ਵਿੱਚ ਕੋਈ ਉਹਨਾਂ ਨੂੰ ਸ਼ੇਅਰ ਕਰ ਸਕੇ। ਐਵੇਂ ਦੀ ਗੱਲ ਕੋਈ ਗੌਰਮੈਂਟ ਨੂੰ ਚਾਹੀਦੀ ਹੈ ਕਰਨੀ।
ਖਾਲਸਾ ਜੀ, ਕਈ ਅ, ਸਿੱਖ ਜਥੇਬੰਦੀਆਂ ਵੱਲੋਂ ਸ਼ਲਾਘਾ ਵੀ ਕੀਤੀ ਗਈ ਹੈ ਤੇ ਕਈਆਂ ਵੱਲੋਂ ਨਿੰਦਾ ਕੀਤੀ ਗਈ ਹੈ ਇਸ ਪੂਰੇ ਘਟਨਾਕ੍ਰਮ ਦੀ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਬੀਇੰਗ ਅ ਸੰਤ?
ਨਹੀਂ, ਨਿੰਦਾ ਕਿਸ ਗੱਲ ਦੀ ਕਰਨੀ ਹੈ ਜੀ?
ਹੂੰ
ਉਹ ਕਿਹੜਾ ਬਹੁਤ ਉਹਨੂੰ ਉਹ ਖੁਸ਼ ਹੈ, ਮਤਲਬ ਬਈ ਅੰਦਰੋਂ ਤਾਂ ਜੋ ਮਰਜ਼ੀ ਹੈ ਨਾ, ਚਾਹੇ ਉਹ ਕੁੜੀ ਮਰ ਗਈ ਪਰ ਜ਼ਿੰਦਗੀ ਤਾਂ ਇਹਦੀ ਵੀ ਖਰਾਬ ਹੈ ਨਾ।
ਹੂੰ
ਭੱਜ ਕੇ ਹੀ ਰਹਿਣਾ ਹੈ, ਘਰੇ ਨਹੀਂ ਆ ਸਕਦਾ, ਵੀਹ ਸਾਲ ਜੇਲ੍ਹ ਕੱਟਣੀ ਪੈਣੀ ਹੈ। ਕੋਈ ਇਹ ਸਾਰਾ ਕੁਝ ਕਰਨਾ ਸੌਖਾ ਹੀ ਨਹੀਂ ਹੁੰਦਾ ਤੇ ਖੁਸ਼ੀ ਨਾਲ ਕੋਈ ਨਹੀਂ ਕੁਝ ਵੀ ਕਰਦਾ। ਇਹ ਪੰਥ ਲਈ ਉਹਦੀ ਕੁਰਬਾਨੀ ਹੈ, ਪੰਥ ਲਈ ਉਹਨੇ ਸਾਰਾ ਕੁਝ ਕੀਤਾ, ਇਹ ਆਪਣੇ ਸਿੱਖ ਸਮਾਜ ਲਈ। ਜਿਹੜਾ ਤਾਂ ਤੁਹਾਨੂੰ ਸ਼ੁਰੂ ਤੋਂ ਹੀ ਜਿਹੜੀਆਂ ਗੱਲਾਂ ਕਹਿੰਦੇ ਆ ਰਹੇ ਆ ਵੀ ਜਿਹੜਾ ਤਾਂ ਸਿੱਖ ਸਮਾਜ ਲਈ ਕੁਝ ਕਰਦਾ ਹੈ ਉਹਦੇ ਲਈ ਤਾਂ ਇਹ ਡਿਬਰੂਗੜ੍ਹ, ਜਿਹੜਾ ਸਿੱਖ ਕੌਮ ਨੂੰ ਪੁੱਠੇ ਰਾਹ ਲੈ ਕੇ ਜਾਂਦਾ ਹੈ ਉਹਦੇ ਲਈ ਬਾਡੀਗਾਰਡ ਵੀ ਹੈ, ਉਹਨੂੰ ਐਪਰੀਸ਼ੀਏਟ ਵੀ ਕਰਦੀ ਹੈ ਸਰਕਾਰ, ਉਹਦੇ ਲਈ ਸਿਕਿਉਰਿਟੀ ਵੀ ਹੈ, ਉਹਦੇ ਲਈ ਸਾਰਾ ਕੁਝ ਹੈ।
ਹੂੰ ਸਿਕਿਉਰਿਟੀ ਦਿੱਤੀ ਗਈ ਹੈ ਜਿਵੇਂ ਹੁਣ ਪਿਛਲੇ ਦਿਨੀ ਦੀਪ ਅ, ਦੀਪਿਕਾ ਲੂਥਰਾ ਹੋਰਾਂ ਨੂੰ, ਉਸੇ ਨੂੰ ਲੈ ਕੇ, ਕਿਉਂਕਿ ਹੋਰ ਵੀ ਇਨਫਲੂਐਂਸਰ ਨੇ ਜਿਨ੍ਹਾਂ ਵੱਲੋਂ ਜਿਹੜਾ ਹੈ ਮਾਫੀਆਂ ਮੰਗੀਆਂ ਗਈਆਂ ਨੇ ਤੇ ਬਾਅਦ ਵਿੱਚ ਕਈ ਜਿਹੜੇ ਸਿਤਾਰੇ ਨੇ ਉਹ ਵੀ ਇਹਨਾਂ ਇਨਫਲੂਐਂਸਰਾਂ ਦੇ ਹੱਕ ਵਿੱਚ ਆਏ ਨੇਗੇ।
ਹਾਂਜੀ ਹਾਂਜੀ। ਦੇਖੋ ਜੀ, ਸਟਾਰਸ ਦਾ ਤਾਂ ਕਹਿਣਾ ਕੀ ਹੈ, ਉਹਨਾਂ ਦੇ ਤਾਂ ਜੇ ਨਾ ਹੀ ਪੁੱਛੋ ਤਾਂ ਹੀ ਚੰਗਾ ਹੈ। ਤੇ ਬਾਕੀ ਜਿਹੜੇ ਇਹ ਹੈ ਬਈ ਸੋਸ਼ਲ ਮੀਡੀਆ ਦੇ, ਇਹਨਾਂ ਨੂੰ ਪਹਿਲਾਂ ਜਦੋਂ ਇਹ ਅੰਮ੍ਰਿਤਪਾਲ ਮਹਿਰੋਂ ਜੀ ਨੇ ਗੱਲ ਕੀਤੀ ਸੀ ਇਹਨਾਂ ਨਾਲ ਜਾ ਕੇ ਪਰਸਨਲ ਤੌਰ ਤੇ, ਉਹ ਕਹਿੰਦੇ ਜੀ ਸਾਡੇ ਘਰੇ ਬਹੁਤ ਲੋੜ ਹੈ, ਬਿਮਾਰ ਹੈ। ਇਹਨਾਂ ਨੇ ਲੱਖ ਲੱਖ ਡੇਢ ਡੇਢ ਲੱਖ ਰੁਪਈਆ ਵੀ ਦਿੱਤਾ ਵੀ ਮੈਂ ਤੁਹਾਡਾ ਕੰਮ ਕੇਰਾਂ ਸਾਰ ਦਿੰਦਾ ਵੀ, ਪਰ ਤੁਸੀਂ ਗਾਂਹ ਨੂੰ ਆ ਵੀਡੀਓ ਨਾ ਪਾਇਓ। ਪਰ ਨਹੀਂ, ਉਹ ਥੋੜਾ ਟਾਈਮ ਪੈਣ ਦੋ, ਫੇਰ ਆਉਂ ਉਹ ਪੈਸੇ ਵੀ ਖਾ ਗਏ ਤੇ ਸਾਰਾ ਕੁਝ ਫੇਰ ਉੱਥੇ ਦਾ ਉੱਥੇ ਹੀ। ਇਹਨਾਂ ਨੇ ਬਹੁਤ ਸਮਝਾਇਆ ਵੀ ਨਾ ਵੀ ਤੁਸੀਂ ਇਹ ਸਿੱਖ ਕੌਮ ਤੇ ਸਾਡੇ ਤੇ ਬਹੁਤ ਮਾੜਾ ਪ੍ਰਭਾਵ ਪੈਂਦਾ ਹੈ। ਤੁਸੀਂ ਅੱਜ ਚਾਹੇ VOTING ਕਰਾ ਲਓ, ਉਰੇ ਮੇਰੇ ਹਲਕੇ ਦੇ ਵਿੱਚ ਤੁਹਾਨੂੰ ਨੱਬੇ ਪਰਸੈਂਟ ਹੀ ਕਹਿਣਗੇ ਵੀ ਸਹੀ ਕੀਤਾ, ਕਿਉਂਕਿ ਬਾਈ ਜੀ ਬੱਚੇ ਸਾਰਿਆਂ ਦੇ, ਕੋਈ ਤੁਸੀਂ ਹੋ, ਤੁਸੀਂ ਚਾਹੋਗੇ ਵੀ ਤੁਹਾਡੇ ਬੱਚੇ ਇਹੋ ਜਿਹੀ ਚੀਜ਼ ਦੇਖਣ?
ਬਿਲਕੁਲ।
ਕੋਈ ਕੌਣ ਚਾਹੂਗਾ?
ਹੂੰ
ਠੀਕ ਹੈ ਨਾ? ਸਿਰਫ ਇੱਕ ਫਿਲਮ ਇੰਡਸਟਰੀ ਵਾਲਿਆਂ ਨੂੰ ਕੋਈ ਫਰਕ ਨਹੀਂ ਹੈ ਤੇ ਜਿਹੜੇ ਪਾ ਰਹੇ ਆ ਇਹਨਾਂ ਨੂੰ ਕੋਈ ਫਰਕ ਨਹੀਂ ਹੈ ਵੀ ਬੱਚੇ ਜੋ ਮਰਜ਼ੀ ਦੇਖਣ, ਤੇ ਸਾਨੂੰ ਬਹੁਤ ਫਰਕ ਹੈ ਜੀ ਵੀ ਜੇ ਸਾਡੇ ਬੱਚੇ ਆਹ ਚੀਜ਼ਾਂ ਦੇਖਦੇ ਆ।
ਸਰ, ਬੀਇੰਗ ਅ ਸਾਂਸਦ ਜੀ, ਲੋਕ ਸਭਾ 'ਚ ਇਹ ਮੁੱਦਾ ਉਠਾਓਗੇ? ਕਿਉਂਕਿ ਇਸ ਤਰ੍ਹਾਂ ਦੇ ਜਿਹੜੇ ਇਨਫਲੂਐਂਸਰ ਨੇ ਜੋ ਮਤਲਬ ਸੋਸ਼ਲ ਮੀਡੀਆ ਤੇ ਗੰਦ ਪਾਉਂਦੇ ਨੇ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਦੇ ਕੋਈ ਇਸ ਤਰ੍ਹਾਂ ਦੀ ਬੈਨ ਜਾਂ ਉਹਨਾਂ ਦਾ ਅਕਾਊਂਟ ਜਿਹੜਾ ਕੁਝ ਹੋਣਾ ਚਾਹੀਦਾ?
ਆ ਕੋਈ ਇਹੋ ਜਿਹਾ ਅਸੀਂ ਗੱਲ ਕਰਾਂਗੇ ਪਾਰਲੀਮੈਂਟ ਦੇ ਵਿੱਚ ਬਈ ਇਹ ਪਬਲਿਕ ਦੇ ਵਿੱਚ ਨਾ ਆਉਣ, ਜਿਹੜੇ ਉਹਨਾਂ ਦੇ ਫੋਲੋਅਰਸ ਹੈ ਇਕੱਲੇ ਉਹਨਾਂ ਕੋਲ ਹੀ ਵੀਡੀਓਜ਼ ਜਾਣ, ਇਹਨਾਂ ਦੀਆਂ ਪਬਲਿਕ ਦੇ ਵਿੱਚ ਨਾ ਆਉਣ। ਕੋਈ ਐਸੀ ਅਸੀਂ ਗੱਲ ਮੈਂ ਜ਼ਰੂਰ ਪਾਰਲੀਮੈਂਟ ਦੇ ਵਿੱਚ ਚੱਕੂੰਗਾ ਜੀ।
ਹੂੰ ਬਿਲਕੁਲ। ਇਹ ਸਨ ਸਰਬਜੀਤ ਸਿੰਘ ਖਾਲਸਾ ਔਰ ਕੰਮ ਹੋਇਆ ਸੀਗਾ ਤੇ ਕੀ ਗੱਲਬਾਤ ਲਾਸਟ ਟਾਈਮ ਤੁਹਾਡੀ ਹੋਈ ਉਹਦੇ ਨਾਲ?
ਲਾਸਟ ਟਾਈਮ ਜੀ ਮੇਰੀ ਗੱਲ ਉਹਨਾਂ ਨਾਲ ਉੱਦੇ ਹੋਈ ਆ ਗਿਆਰਾਂ ਤਰੀਕ ਨੂੰ, ਉਹਨਾਂ ਦਾ ਫੋਨ ਆਇਆ ਸੀਗਾ ਵੀ ਕੋਈ ਗੱਲਬਾਤ ਹੋ ਗਈ ਹੈ ਤੇ ਤੁਸੀਂ ਪਾਸੇ ਹਟ ਜਾਓ, ਕੋਈ ਪੁਲਿਸ ਨਾ ਆ ਜੇ ਘਰੇ। ਤੇ ਕਹਿੰਦੇ ਮੈਨੂੰ ਕੋਈ ਸ਼ੱਕ ਆ ਵੀ ਕੋਈ ਗੱਲਬਾਤ ਹੋਈ ਆ। ਮੈਂ ਕਿਹਾ ਚਲੋ ਠੀਕ ਹੈ ਜੀ। ਮੈਂ ਅਸੀਂ ਚਲੇ ਗਏ ਹਾਂ। ਲਾਸਟ ਟਾਈਮ ਗਿਆਰਾਂ ਤਰੀਕ ਨੂੰ ਗੱਲ ਹੋਈ ਹੈ, ਪਹਿਲੀ ਤਰੀਕ ਨੂੰ ਉਹ ਘਰੋਂ ਗਏ ਆ। ਤੇ ਜਿਹੜਾ ਉਹਦਾ ਬਚਪਨ ਦਾ ਜਾਂ ਉਹਦਾ ਅਮ, ਪਿੰਡ 'ਚ ਵਿਚਰਨਾ ਲੋਕਾਂ ਦੇ ਨਾਲ ਜਾਂ ਉਹਦਾ ਸੁਭਾਅ, ਉਹ ਬਹੁਤ ਵਧੀਆ, ਚੰਗੇ ਕੰਮ ਕਰਦਾ, ਚੰਗੀ ਸੋਚ ਰੱਖਦਾ।
ਹੂੰ
ਤੇ ਬਾਕੀ ਕੁਦਰਤ ਦੀ ਇਹ ਹੈਗੀ ਆ, ਮਹਾਰਾਜ ਦਾ ਭਾਣਾ ਜੋ ਹੋ ਗਿਆ।
ਖਾਲਸਾ ਜੀ ਤੁਹਾਡੇ ਕੋਲ ਆਏ ਨੇ ਕਿਉਂਕਿ ਪੁਲਿਸ ਵੱਲੋਂ ਡਿਟੇਨ ਕੀਤਾ ਗਿਆ ਸੀਗਾ ਤੁਹਾਨੂੰ ਤੇ ਪੁੱਛਗਿੱਛ ਹੋਈ ਹੈ। ਕੀ ਪੁੱਛਗਿੱਛ ਕੀਤੀ ਹੈ ਪੁਲਿਸ ਵੱਲੋਂ, ਕੀ ਕਿਹਾ ਗਿਆ ਪੁਲਿਸ ਨੇ ਤੁਹਾਨੂੰ? ਕੋਈ ਕਿਸੇ ਤਰ੍ਹਾਂ ਦਾ ਜਿਵੇਂ ਕਹਿ ਰਹੇ ਨੇ ਕਿ ਖਾਲਸਾ ਜੀ ਕਿ ਟੌਰਚਰ ਨਹੀਂ ਕੀਤਾ, ਸਿਰਫ ਪੁੱਛਗਿੱਛ ਕੀਤੀ ਗਈ ਹੈ।
ਹਾਂਜੀ, ਬਸ ਅਮ, ਪ੍ਰਸ਼ਾਸਨ ਨੇ ਜੋ ਪੁੱਛਿਆ, ਰਿਸ਼ਤੇਦਾਰੀਆਂ ਪੁੱਛਿਆ ਤੇ ਇਹਦੇ ਬਾਰੇ ਪੁੱਛਿਆ ਵੀ ਕਿਵੇਂ ਕਿੱਥੇ ਪੜ੍ਹਿਆ, ਕੀ ਕੀਤਾ ਹੈਗਾ, ਤੇ ਉਹ ਗੱਲਾਂ ਬਾਤਾਂ ਹੀ ਪੁੱਛੀਆਂ, ਸਾਨੂੰ ਕਿਹਾ ਕੁਛ ਨਹੀਂ ਹੈਗਾ। ਪ੍ਰਸ਼ਾਸਨ ਨੇ ਬਿਠਾਇਆ ਜ਼ਰੂਰ ਹੈਗਾ, ਦੋ ਦਿਨ ਦੋ ਰਾਤਾਂ ਮੈਂ ਉੱਥੇ ਰਿਹਾ ਤੇ ਕੋਈ ਕਿਸੇ ਤਰ੍ਹਾਂ ਦੀ ਦੁੱਖ ਤਕਲੀਫ ਕੋਈ ਨਹੀਂ। ਤੇ ਬਸ ਰਿਸ਼ਤੇਦਾਰਾਂ ਬਾਰੇ ਪੁੱਛਿਆ ਵੀ ਕਿੱਥੇ ਕਿੱਥੇ ਰਿਸ਼ਤੇਦਾਰੀ ਆ, ਜਾਂ ਉਹਦੇ ਬਾਰੇ ਪੁੱਛਿਆ ਵੀ ਕਿੱਥੇ ਗਿਆ ਕਿੱਥੇ ਨਹੀਂ, ਤੇ ਉਹਦੇ ਬਾਰੇ ਮੈਨੂੰ ਪਤਾ ਹੀ ਨਹੀਂ ਸੀ ਕਿ ਕਿੱਥੇ ਆ ਕਿੱਥੇ ਨਹੀਂ ਹੈਗਾ। ਤੇ
ਅਕਸਰ ਅਸੀਂ ਵੀ ਸੁਣਿਆ, ਪਿੰਡ ਵਾਸੀਆਂ ਨੇ ਵੀ ਕਿਹਾ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਜਿਹੜਾ ਘਰ ਘੱਟ ਆਉਂਦਾ ਸੀਗਾ, ਬਹੁਤ ਘੱਟ ਆਉਂਦਾ ਸੀ। ਜਦੋਂ ਆਉਂਦਾ ਸੀਗਾ ਵੀ ਪੰਜ ਦਸ ਦਿਨ ਰਹਿ ਕੇ ਉਸ ਤੋਂ ਬਾਅਦ ਚਲਾ ਜਾਂਦਾ ਸੀਗਾ। ਕਿੱਥੇ ਜਾਂਦੇ ਸੀਗੇ? ਕੋਈ ਡੇਰਾ ਜਾਂ ਕਿਸੇ ਨਿਹੰਗ ਸਿੰਘ ਜਥੇਬੰਦੀਆਂ ਨਾਲ ਸੰਬੰਧਿਤ ਹੋਣ, ਉਹ ਸਾਰੀ ਜਾਣਕਾਰੀ ਦੇ ਸਕਦੇ ਹੋ?
ਨਹੀਂ ਜੀ, ਡੇਰਾ ਨਹੀਂ ਗਾ ਕੋਈ ਵੀ। ਜਾਂ ਤਾਂ ਦਰਬਾਰ ਸਾਹਿਬ ਜਾਂਦੇ ਸੀਗੇ ਇਹ, ਉੱਥੇ ਕੋਈ ਦੋ ਦੋ ਚਾਰ ਚਾਰ ਦਿਨ ਰਹਿ ਆਉਂਦੇ ਸੀ ਤੇ ਘਰੇ ਹੀ ਰਹਿੰਦਾ ਸੀਗਾ। ਐਸੀ ਨਹੀਂ ਕੋਈ ਗੱਲ, ਰੋਜ਼ ਹੀ ਘਰੇ ਆਉਂਦਾ ਸੀਗਾ। ਕਈ ਵਾਰੀ ਮਤਲਬ ਦੋ ਚਾਰ ਦਿਨ ਨਹੀਂ ਵੀ ਆਉਂਦਾ ਸੀ, ਤੇ ਨਹੀਂ ਤਾਂ ਆਮ ਤੌਰ ਤੇ ਘਰੇ ਹੀ ਆਉਂਦਾ ਰਹਿੰਦਾ ਸੀਗਾ। ਤੇ ਬਾਕੀ
ਤੇ ਬਜਿੰਦਰ ਸਿੰਘ ਜੀ, ਸਿੱਖੀ ਵੱਲ ਕਿਵੇਂ ਝੁਕਾਅ ਤੁਹਾਡਾ ਹੋਇਆ, ਇਹ ਮੈਨੂੰ ਥੋੜਾ ਜਿਹਾ ਦੱਸੋਗੇ? ਕਿਉਂਕਿ ਮੈਨੂੰ ਜਿਵੇਂ ਪਤਾ ਲੱਗਿਆ ਕਿ ਤੁਸੀਂ ਸ਼ੁਰੂ ਤੋਂ ਗੁਰਦੁਆਰਾ ਸਾਹਿਬ, ਤੁਹਾਡੇ ਦਾਦਾ ਜੀ ਤੋਂ ਬਾਅਦ ਤੁਸੀਂ ਜਿਹੜਾ ਗੁਰਦੁਆਰਾ ਸਾਹਿਬ ਨਾਲ ਜੁੜੇ ਰਹੇ ਹੋ, ਸੇਵਾ ਕੀਤੀ ਹੈ।
ਅ, ਸਿੱਖੀ ਨਾਲ ਤਾਂ ਜੀ ਅਸੀਂ ਸੰਨ ਸੰਤਾਲੀ ਤੋਂ, ਵੈਸੇ ਤਾਂ ਪਹਿਲਾਂ ਤੋਂ ਹੀ ਸਾਡੇ ਇੱਥੇ ਛੇਵੇਂ ਪਾਤਸ਼ਾਹ ਆਏ ਆ ਤੇ ਸਾਡੇ ਪਰਿਵਾਰ ਮੁੱਢੋਂ ਮੁੱਢੀ ਜੁੜੇ ਹੋਏ ਆ।
ਤੇ ਜਦੋਂ ਸੰਨ ਸੰਤਾਲੀ ਮੌਕੇ ਵੰਡ ਹੋਈ ਆ ਤੇ ਉਦੋਂ ਸਾਡੇ ਬਜ਼ੁਰਗਾਂ ਨੇ ਅੰਮ੍ਰਿਤ ਛਕਿਆ ਸੀਗਾ ਤੇ ਉਸ ਘੜੀ ਦੇ ਵਿੱਚ ਹੀ ਅਸੀਂ ਗਾਂਧੀਆਂ ਤੁਰੇ ਆਉਂਦੇ ਹਾਂ।
ਹੂੰ ਅੰਮ੍ਰਿਤਪਾਲ ਸਿੰਘ ਹੋਰਾਂ ਵੱਲੋਂ ਜਿਹੜੀ ਵੀ ਜ਼ਿੰਮੇਵਾਰੀ ਲਈ ਗਈ ਆ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਤੁਹਾਡਾ ਬੇਟਾ, ਉਹ ਪਿਓ ਜਿਹੜਾ ਬਹੁਤ ਕੁਝ ਸਿਖਾਉਂਦਾ ਬੇਟੇ ਨੂੰ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਓਵਰਆਲ ਇਸ ਜਿਹੜਾ ਪੂਰਾ ਘਟਨਾਕ੍ਰਮ ਹੋਇਆ?
ਘਟਨਾਕ੍ਰਮ ਜੀ, ਜੇ ਮੈਂ ਤਾਂ ਇਹੀ ਦੇਖਦਾ ਵੀ ਕੁਦਰਤ ਜੋ ਕਰਦੀ ਹੈ ਤੇ ਚੰਗਾ ਹੀ ਕਰਦੀ ਹੈ। ਜੇ ਕੁਦਰਤ ਨੇ ਕੀਤਾ ਤਾਂ ਫਿਰ ਚੰਗਾ ਹੀ ਕੀਤਾ। ਜਦੋਂ ਕੋਈ ਪਾਪ ਦਾ ਘੜਾ ਭਰ ਜੇ ਤੇ ਉਹ ਟੁੱਟਦਾ ਵੀ ਹੈ ਇੱਕ ਦਿਨ, ਤੇ ਜੋ ਵੀ ਕੁਛ ਹੋਇਆ ਪਰਮਾਤਮਾ ਦੀ ਜੇ ਅਪਾਰ ਕਿਰਪਾ ਨਾਲ ਜੋ ਹੋਇਆ ਤਾਂ ਫਿਰ ਚੰਗਾ ਹੀ ਹੋ ਸਕਦਾ।
ਮੈਂਬਰ ਪਾਰਲੀਮੈਂਟ ਫਰੀਦਕੋਟ ਤੋਂ ਸਰਬਜੀਤ ਸਿੰਘ ਖਾਲਸਾ ਹੋਰੀ ਤੁਹਾਡੇ ਕੋਲ ਪਹੁੰਚੇ ਨੇਗੇ, ਕਿਸੇ ਤਰ੍ਹਾਂ ਦਾ ਭਰੋਸਾ, ਵਿਸ਼ਵਾਸ ਜਾਂ ਕੋਈ ਗੱਲਬਾਤ ਹੋਈ ਹੋਵੇ ਜਿਹੜੀ ਤੁਸੀਂ ਚਾਹੁੰਦੇ ਹੋ ਕਿ ਉੱਥੇ ਜਾ ਕੇ ਲੋਕ ਸਭਾ 'ਚ ਆਵਾਜ਼ ਚੱਕੀ ਜਾਵੇ, ਇਹੋ ਜਿਹੇ ਇਨਫਲੂਐਂਸਰ ਜਿਹੜੇ ਸੋਸ਼ਲ ਮੀਡੀਆ ਤੇ ਦੂਸਰੀਆਂ ਗਲਤ ਵੀਡੀਓਜ਼ ਜਿਹੜੀਆਂ ਪਾਉਂਦੇ ਨੇਗੇ?
ਮੈਂ ਸਭ ਤੋਂ ਪਹਿਲਾਂ ਜੀ ਧੰਨਵਾਦ ਕਰਦਾ, ਚੈਨਲ ਦਾ ਵੀ ਧੰਨਵਾਦ ਕਰਦਾ ਤੇ ਖਾਲਸਾ ਜੀ ਦਾ ਧੰਨਵਾਦ ਕਰਦਾ। ਬਹੁਤ ਸਾਰੀ ਸੰਗਤ ਆਈ ਜਾਂਦੀ ਹੈ। ਇਹਨਾਂ ਤੋਂ ਪਹਿਲਾਂ ਆਪਣੇ ਸਰਦਾਰ ਤਰਸੇਮ ਸਿੰਘ ਜੀ, ਦੂਸਰੇ ਆਪਣੇ ਅੰਮ੍ਰਿਤਪਾਲ ਦੇ ਡੈਡੀ ਜੀ, ਉਹਨਾਂ ਦੇ ਨਾਲ ਕਾਫੀ ਸੰਗਤ ਆਈ ਆ। ਕੱਲ੍ਹ ਵੀ ਬਹੁਤ ਸੰਗਤ ਆਈ ਆ, ਅੱਜ ਇਹ ਆਏ ਆ। ਮੈਂ ਸਾਰੇ ਜਿੰਨੀ ਵੀ ਸੰਗਤ ਆਈ ਜਾਂਦੀ ਹੈ ਜਾਂ ਜਿੰਨੇ ਵੀ ਬਾਹਰ ਬੈਠੇ ਵੀ ਸਾਨੂੰ ਪਿਆਰ ਕਰਦੇ ਆ, ਸਾਡੇ ਨਾਲ ਹਮਦਰਦੀ ਰੱਖਦੇ ਆ, ਸਾਰਿਆਂ ਦੇ ਬਹੁਤ ਤਹਿ ਦਿਲੋਂ ਧੰਨਵਾਦ ਆ। ਇਹਨਾਂ ਨੇ ਆਏ ਘਰੇ, ਇਹਨਾਂ ਨੇ ਫੋਨ 'ਤੇ ਮੈਨੂੰ ਅਫਸਰਾਂ ਨੂੰ ਕਹਿ ਕੇ ਉੱਥੋਂ ਥਾਣੇ 'ਚੋਂ ਬਾਹਰ ਵੀ ਕਢਾਇਆ। ਤੇ ਚਲੋ ਇਹ ਸਾਡੇ ਐਮ ਪੀ ਸਾਹਿਬ ਆ, ਇਹਨਾਂ ਦਾ ਫਰਜ਼ ਵੀ ਬਣਦਾ ਸੀਗਾ ਸਾਡੇ ਨਾਲ, ਅਸੀਂ ਇਹਨਾਂ ਨੂੰ ਇਹਨਾਂ ਦੀ ਸਪੋਰਟ ਕੀਤੀ ਹੈ ਤੇ ਇਹ ਸੰਗਤ ਦੀ ਸਪੋਰਟ 'ਤੇ ਆ, ਸੇਵਾਦਾਰ ਆ ਇਹ। ਇਹ ਇੱਕ ਉਹ ਐਮ ਪੀ ਤਾਂ ਹੈ ਨਹੀਂ ਗੇ, ਇਹ ਸੇਵਾਦਾਰ ਐਮ ਪੀ ਆ, ਲੋਕਾਂ ਦੇ ਸੇਵਾ ਕਰਨ ਵਾਲੇ ਐਮ ਪੀ ਆ ਇਹ। ਤੇ ਇਹਨਾਂ ਨੇ ਬਹੁਤ ਚੰਗਾ ਕੀਤਾ, ਸਾਨੂੰ ਮਿਲਣ ਆਏ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਜਿਹੜੀ
ਬਲਜਿੰਦਰ ਸਿੰਘ ਜੀ, ਉਸ ਘਟਨਾਕ੍ਰਮ ਤੋਂ ਬਾਅਦ ਮਹਿਰੋਂ ਸਾਹਿਬ ਨਾਲ ਕੋਈ ਗੱਲਬਾਤ ਹੋਈ ਹੈ ਅੰਮ੍ਰਿਤਪਾਲ ਮਹਿਰੋਂ ਨਾਲ?
ਨਹੀਂ ਜੀ, ਉਸ ਘਟਨਾਕ੍ਰਮ ਤੋਂ ਬਾਅਦ ਮੇਰੀ ਸਿੱਧੀ ਗੱਲਬਾਤ ਉਹਦੇ ਨਾਲ ਕੋਈ ਨਹੀਂ ਹੋਈ ਜੀ।
ਹੂੰ
ਹਾਂਜੀ, ਉਹ ਪਤਾ ਨਹੀਂ ਉਹ ਕਿੱਥੇ ਆ ਕਿੱਥੇ ਨਹੀਂ ਹੈਗਾ, ਵੀ ਜੇ ਤਾਂ ਪ੍ਰਸ਼ਾਸਨ ਨੂੰ ਪਤਾ।
ਪੁਲਿਸ ਦਾਅਵਾ ਕਰ ਰਹੀ ਹੈ ਕਿ ਦੁਬਈ ਚਲਾ ਗਿਆ, ਉਸੇ ਦਿਨ ਹੀ ਸ਼ਾਮ ਨੂੰ ਜਿਹੜਾ ਦੁਬਈ ਚਲੇ ਗਿਆ।
ਆਪ ਪੁਲਿਸ ਕਹਿੰਦੀ ਹੈ ਜੀ, ਐਸ ਐਸ ਪੀ ਸਾਹਿਬ ਦੇ ਮੈਂ ਵੀ ਮੀਡੀਆ 'ਤੇ ਬਿਆਨ ਸੁਣੇ ਆ ਵੀ ਉਹ ਦੁਬਈ ਚਲਾ ਗਿਆ, ਪਰ ਮੈਨੂੰ ਇਸ ਬਾਰੇ ਕੋਈ ਪਤਾ ਨਹੀਂ ਵੀ ਉਹ ਦੁਬਈ ਚਲਾ ਗਿਆ ਕਿ ਜਾਂ ਕਿਤੇ ਹੋਰ ਆ।
ਪਰਿਵਾਰਕ ਮੈਂਬਰਾਂ 'ਚ ਕੌਣ ਕੌਣ ਹੈ ਸਰ ਇੱਥੇ?
ਪਰਿਵਾਰਕ ਮੈਂਬਰਾਂ 'ਚ ਜੀ ਮੈਂ ਘਰੇ ਤਾਂ ਇਕੱਲਾ ਹੀ ਆ ਤੇ ਬੇਟੀਆਂ ਵਿਆਹੀਆਂ ਹੋਈਆਂ, ਵੱਡਾ ਬੇਟਾ ਅੱਡ ਰਹਿੰਦਾ ਦੂਸਰੇ ਪਿੰਡ ਦੇ ਵਿੱਚ ਆ ਘਰ, ਤੇ ਅੰਮ੍ਰਿਤਪਾਲ ਦੀ ਮਾਤਾ ਜਿਹੜੀ ਉਹ ਬਾਹਰ ਗਈ ਹੋਈ ਆ ਆਸਟ੍ਰੇਲੀਆ, ਛੋਟੀ ਬੇਟੀ ਕੋਲੇ, ਉੱਥੇ ਬੱਚਾ ਸੀ ਉੱਥੇ।
ਹੂੰ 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 ਹਾਂ ਖਾਲਸਾ ਜੀ, ਲਾਸਟ ਕੁਐਸਚਨ ਹੈ, ਕੀ ਅਪੀਲ ਕਰੋਗੇ ਜੇ ਮੀਡੀਆ ਇਨਫਲੂਐਂਸਰ ਨੂੰ ਜਾਂ ਸਰਕਾਰ ਨੂੰ, ਕਿਉਂਕਿ ਤੁਸੀਂ ਵੀ ਇੱਕ ਰਿਪਰੈਜ਼ੈਂਟ ਕਰਦੇ ਹੋ ਹਲਕੇ ਨੂੰ, ਫਰੀਦਕੋਟ ਸੋ ਲੋਕ ਸਭਾ ਹਲਕੇ 'ਚ ਕਾਫੀ ਜ਼ਿਲ੍ਹੇ ਜਿਹੜੇ ਸੱਤ ਤੋਂ ਅੱਠ ਜ਼ਿਲ੍ਹੇ ਜਿਹੜੇ ਆ ਜਾਂਦੇ ਆ, ਕੀ ਅਪੀਲ ਕਰੋਗੇ ਸਰਕਾਰ ਨੂੰ ਤੇ ਇਨਫਲੂਐਂਸਰਾਂ ਨੂੰ ਕੀ ਜਿਹੜੀ ਆ ਨਸੀਹਤ ਦੇਣਾ ਚਾਹੋਗੇ?
ਮੈਂ ਇਨਫਲੂਐਂਸਰਾਂ ਇਨਫਲੂਐਂਸਰਾਂ ਨੂੰ ਨਸੀਹਤ ਇਹ ਗੱਲ ਕਹਿਣੀ ਚਾਹੁੰਦਾ ਵੀ ਵੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਤੁਸੀਂ ਇਹ ਕੰਮ ਨਾ ਕਰਿਆ ਕਰੋ, ਕਿਉਂਕਿ ਕਿ ਚੰਦ ਕੁ ਪੈਸਿਆਂ ਲਈ ਤੇ ਲੋਕਾਂ ਦੇ ਬੱਚਿਆਂ ਦੀ ਬਹੁਤ ਮਾੜਾ ਪ੍ਰਭਾਵ ਪੈਂਦਾ ਇਹਨਾਂ ਗੱਲਾਂ ਦਾ। ਇਸ ਲਈ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਨਾ ਕਰੋ, ਕਿਉਂਕਿ ਜੇ ਕਰੋਗੇ ਤਾਂ ਹੌਲੀ ਹੌਲੀ ਲੋਕਾਂ ਦੇ ਮਨਾਂ 'ਚ ਰੋਸ ਤਾਂ ਜਾਗਦਾ ਹੀ ਹੈ, ਜਿਹਦੇ 'ਚ ਅਣਖ ਹੈ ਉਹ ਤਾਂ ਫਿਰ ਇਹੋ ਜਿਹੇ ਰਾਹ ਪੈ ਜਾਂਦਾ। ਜਾਂ ਅੰਮ੍ਰਿਤਪਾਲ ਹੈ, ਕੱਲ੍ਹ ਨੂੰ ਕੋਈ ਹੋਰ ਉੱਠ ਕੇ ਹੈ ਨਾ ਕੋਈ ਐਸੀ ਗੱਲ ਹੋਵੇ ਤਾਂ ਉਸ ਤੋਂ ਪਹਿਲਾਂ ਵੀ ਜੇ ਸਾਰਾ ਕੁਝ ਬੰਦ ਕਰ ਦਿੱਤਾ ਜਾਵੇ ਤਾਂ ਬਹੁਤ ਚੰਗੀ ਗੱਲ ਹੈ।
ਬਿਲਕੁਲ, ਮੈਂਬਰ ਪਾਰਲੀਮੈਂਟ ਸਰਬਜੀਤ ਸਿੰਘ ਖਾਲਸਾ।